ਓਟ ਸੈਂਟਰ ਬਣਿਆ ਹੋਇਆ, ਉਹਦੇ ਵਿੱਚ ਜਿਹੜੀਆਂ ਨਸ਼ਾ ਛਡਾਊ ਦਵਾਈਆਂ ਰੱਖੀਆਂ ਜਾਂਦੀਆਂ, ਉਹਦੇ ਵਿੱਚ ਕਿਸੇ ਨੇ ਅੰਦਰ ਦਾਖਲ ਹੋ ਕੇ ਗੋਲੀਆਂ ਚੋਰੀ ਕਰ ਲਈਆਂ। ਤੇ ਸਾਡੇ ਕੋਲ ਲਿਖਤੀ ਤਾਂ ਉਹਨਾਂ ਨੇ ਦਿੱਤਾ ਹੈਗਾ 1000 ਗੋਲੀਆਂ, ਪਰ ਉਹਨਾਂ ਦਾ ਰਿਕਾਰਡ ਲਿਆ ਜਾਊਗਾ ਵੀ 1000 ਗੋਲੀ ਉਹਨਾਂ ਨੇ ਕਿੱਥੇ ਰੱਖੀ ਸੀਗੀ, ਕਿਸ ਮਕਸਦ ਲਈ ਰੱਖੀ ਸੀਗੀ ਜਾਂ
srianandpursahib ਦੇ ਭਾਈ ਜੈਤਾ ਜੀ ਸਿਵਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਵਿੱਚੋਂ ਬੀਤੀ ਰਾਤ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਦੇ ਜ਼ਖੀਰੇ ਦੇ ਚੋਰੀ ਹੋ ਜਾਣ ਸੰਬੰਧੀ ਸਮਾਚਾਰ ਪ੍ਰਾਪਤ ਹੋਇਆ ਹੈ। ਜ਼ਿਕਰਯੋਗ ਹੈ ਕਿ ਸਰਕਾਰੀ ਹਸਪਤਾਲਾਂ ਵਿੱਚ ਨਸ਼ਾ ਛੁਡਾਊ ਕੇਂਦਰ ਸਥਾਪਿਤ ਕਰਕੇ ਨਸ਼ੇੜੀ ਨੌਜਵਾਨਾਂ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਇਲਾਜ ਵਿੱਚ ਵਰਤੀਆਂ ਜਾਣ ਵਾਲੀਆਂ ਨਸ਼ੇ ਨੂੰ ਛੱਡਣ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਹਨ ਅਤੇ ਜਾਣਕਾਰੀ ਮੁਤਾਬਕ ਇਹ ਨਸ਼ੇ ਵਾਲੀਆਂ ਗੋਲੀਆਂ ਬਹੁਤ ਕੀਮਤੀ ਹੁੰਦੀਆਂ ਹਨ, ਜੋ ਕਿ ਸਿਰਫ ਸਿਵਲ ਹਸਪਤਾਲਾਂ ਵਿੱਚ ਹੀ ਉਪਲਬਧ ਹਨ। ਸਥਾਨਕ ਸਿਵਲ ਹਸਪਤਾਲ ਵਿੱਚੋਂ ਬੀਤੀ ਰਾਤ ਇਹਨਾਂ ਗੋਲੀਆਂ ਦੇ ਜ਼ਖੀਰੇ ਨੂੰ ਹੀ ਚੋਰੀ ਕੀਤਾ ਗਿਆ, ਜਦਕਿ ਬਾਕੀ ਕੀਮਤੀ ਸਮਾਨ ਚੋਰੀ ਨਹੀਂ ਕੀਤਾ ਗਿਆ। ਚੋਰੀ ਦੇ ਬਾਰੇ ਜਦੋਂ ਭਾਈ ਜੈਤਾ ਜੀ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਚਰਨਜੀਤ ਕੁਮਾਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਰਾਤ ਦੇ ਸਮੇਂ ਗੋਲੀਆਂ ਚੋਰੀਆਂ ਹੋਈਆਂ ਹਨ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਗੋਲੀਆਂ ਕੀਮਤੀ ਹੋਣ ਕਾਰਨ ਕਿਤੇ ਕਿਸੇ ਮੁਲਾਜ਼ਮ ਨੇ ਚੋਰੀ ਤਾਂ ਨਹੀਂ ਕੀਤੀ, ਤਾਂ ਉਹਨਾਂ ਨੇ ਇਸ ਤੋਂ ਮਨਾ ਕਰਦੇ ਹੋਏ ਕਿਹਾ ਕਿ ਹਸਪਤਾਲ ਦਾ ਸਮੁੱਚਾ ਸਟਾਫ ਪੁਰਾਣਾ ਹੈ।
ਤੇ ਸਾਡੇ ਕੋਲ ਕੰਪਲੇਂਟ ਆਈ ਹੈ ਜੀ ਇੱਕ SMO civil ਹਸਪਤਾਲ anandpursahib ਵੱਲੋਂ ਕਿ ਜਿਹੜੀ ਪਿਛਲੀ ਰਾਤ ਆ, ਇਹਦੇ ਵਿੱਚ ਇੱਕ ਓਟ ਸੈਂਟਰ ਬਣਿਆ ਹੋਇਆ, ਉਹਦੇ ਵਿੱਚ ਜਿਹੜੀਆਂ ਨਸ਼ਾ ਛੁਡਾਊ ਦਵਾਈਆਂ ਰੱਖੀਆਂ ਜਾਂਦੀਆਂ, ਉਹਦੇ ਵਿੱਚ ਕਿਸੇ ਨੇ ਅੰਦਰ ਦਾਖਲ ਹੋ ਕੇ ਗੋਲੀਆਂ ਚੋਰੀ ਕਰ ਲਈਆਂ। ਤੇ ਉਹ ਕੰਪਲੇਂਟ 'ਤੇ ਅਸੀਂ ਕੇਸ ਰਜਿਸਟਰ ਕਰ ਦਿੱਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਪਤਾ ਲੱਗੂਗਾ ਵੀ ਕਿਵੇਂ ਕਿਵੇਂ ਵਾਰਦਾਤ ਹੋਈ ਆ ਔਰ ਕਿਹਦਾ ਹੱਥ ਆ ਉਹਦੇ ਵਿੱਚ।
ਕਿੰਨੀ ਗੋਲੀ ਦੱਸੀ ਗਈ ਹੈ?
ਸਾਡੇ ਕੋਲ ਲਿਖਤੀ ਤਾਂ ਉਹਨਾਂ ਨੇ ਦਿੱਤਾ ਹੈਗਾ 1000 ਗੋਲੀਆਂ, ਪਰ ਉਹਨਾਂ ਦਾ ਰਿਕਾਰਡ ਲਿਆ ਜਾਊਗਾ ਵੀ 1000 ਗੋਲੀ ਉਹਨਾਂ ਨੇ ਕਿੱਥੇ ਰੱਖੀ ਸੀਗੀ, ਕਿਸ ਮਕਸਦ ਲਈ ਰੱਖੀ ਸੀਗੀ, ਜਾਂ ਉਹਨਾਂ ਦਾ ਸਟਾਕ, ਬਾਕੀ ਸਟਾਕ ਕਿੱਥੇ ਰੱਖਿਆ ਜਾਂਦਾ, ਬਾਕੀ ਕਿਉਂ ਨਹੀਂ ਚੋਰੀ ਹੋਈਆਂ ਜੀ, ਵੀ ਉਹਨਾਂ ਕੋਲ ਇੰਨੇ ਸਟਾਕ ਸੀ, ਜਾਂ ਸਾਰੀ ਰਿਐਲਿਟੀ ਇਨਵੈਸਟੀਗੇਸ਼ਨ ਦੇ ਥਰੂ ਜਿਹੜੀ ਆ ਸਾਹਮਣੇ ਆਏਗੀ।
ਕੋਈ ਦਵਾਈ ਹੋਰ ਵੀ ਕੁਛ ਚੋਰੀ ਹੋਇਆ ਕਿ ਨਹੀਂ ਕੁਛ?
ਨਹੀਂ, ਹੋਰ ਕੁਛ ਉਹਨਾਂ ਦੀ ਕੰਪਲੇਂਟ ਦੇ ਮੁਤਾਬਕ ਹੋਰ ਕੁਛ ਨਹੀਂ ਚੋਰੀ ਹੋਇਆ।